ਸਤਿ ਸ੍ਰੀ ਅਕਾਲ ਬਾਈ ਸਾਰੇ ਕਬੂਤਰ ਬਾਈ ਵੀਰ ਭਰਾਵਾਂ ਨੂੰ, ਹੋਰ ਘਰ ਪਰਿਵਾਰ ਸਾਰਿਆਂ ਦੇ ਠੀਕ ਆ? ਆਪਾਂ ਅੱਜ ਗੱਲ ਕਰਦੇ ਹਾਂ ਕਬੂਤਰਬਾਜੀ ਬਾਰੇ ਵੀਰੇ। ਕਬੂਤਰਬਾਜੀ 'ਚ ਬਹੁਤ ਡੂੰਘੀਆਂ ਗੱਲਾਂ ਭਰਾ, ਨਵੇਂ ਮੁੰਡਿਆਂ ਨੂੰ ਆਪਾਂ ਦੱਸਦੇ ਹਾਂ ਭਾਈ, ਖਿਡਾਰੀਆਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਆ। ਜੇ ਕੋਈ ਗਲਤੀ ਹੋ ਗਈ ਤਾਂ ਆਪਣਾ ਅਣਜਾਣ ਬੱਚਾ ਸਮਝ ਕੇ ਮਾਫ ਕਰਨਾ। ਜਿੰਨੀ ਕੁ ਮੈਨੂੰ ਨੌਲੇਜ ਆ, ਮੈਂ ਨਵੇਂ ਮੁੰਡਿਆਂ ਦੀ ਸਪੋਰਟ ਕਰਦਾ ਬਾਈ। ਨਵੇਂ ਮੁੰਡਿਆਂ ਨੂੰ ਇੱਕ ਬੇਨਤੀ ਆ, ਸ਼ੁਰੂ 'ਚ ਵੀਡੀਓ 'ਚ ਮੇਰੀ ਗੱਲ ਸੁਣ ਲਿਓ ਧਿਆਨ ਨਾਲ। ਜੇ ਕੋਈ ਦੋ ਤਿੰਨ ਲੱਖ ਰੁਪਏ ਚੱਕੀ ਫਿਰਦਾ ਚੇਲਾ ਬਣਨ ਨੂੰ ਕਿਸੇ ਦਾ, ਮੇਰੇ ਆਖੇ ਉਹ ਆਹ ਸੀਜ਼ਨ ਖੜ੍ਹ ਜਾਓ ਅਤੇ ਆਪਣੇ ਨਾਲ ਜੁੜੋ। ਆਪਾਂ ਕਿਸੇ ਤੋਂ ਕੁਛ ਨਹੀਂ ਲੈਣਾ ਭਰਾ, ਫਰੀ ਸੇਵਾ ਕਰਨੀ ਆ। ਜੇ ਕਿਸੇ ਨੇ ਕਬੂਤਰਾਂ ਕਰਕੇ ਜੇ ਗੁਰੂ ਬਣਾਉਣਾ ਕਿਸੇ ਨੂੰ, ਉਹ ਬਣਾ ਸਕਦੇ ਹੋਗੇ, ਠੀਕ ਹੈ ਜੀ। ਖੇਡ ਪਿੱਛੇ ਬਣਾਉਣਾ, ਮੇਰੇ ਆਖੇ ਇੱਕ ਸੀਜ਼ਨ ਆਹ ਸੀਜ਼ਨ ਖੜ੍ਹ ਜਾਓ ਅਤੇ ਆਪਾਂ ਤੋਂ ਪੁੱਛ ਕੇ ਸਾਂਭਿਓ, ਫੇਰ ਦੱਸਿਓ ਵੀ ਤੁਹਾਨੂੰ ਫਾਇਦਾ ਹੋਇਆ ਕਿ ਨਹੀਂ, ਤੁਹਾਡਾ ਦੋ ਤਿੰਨ ਲੱਖ ਰੁਪਇਆ ਬਚੂਗਾ। ਐਵੇਂ ਨਾ ਛਿੱਲ ਪਟਾ ਲਿਓ ਬਾਈ। ਕਬੂਤਰਬਾਜੀ ਆ ਮੁੱਠੀ ਆ ਇੱਕ, ਆਹ ਬੰਦ ਮੁੱਠੀ ਆ ਨਾ ਖੇਡ ਆ ਜਿਹੜੀ, ਇਹ ਤੁਹਾਨੂੰ ਐਂ ਲੱਗੂ ਮੁੱਠੀ 'ਚ ਪਤਾ ਨਹੀਂ ਕੀ ਆ, ਜਦੋਂ ਇਹ ਮੁੱਠੀ ਖੋਲ੍ਹਤੀ ਕੁਛ ਵੀ ਨਹੀਂ। ਇਹ ਸਾਰੀ ਦਿਮਾਗ ਦੀ ਗੇਮ ਆ ਬਾਈ, ਪ੍ਰੈਕਟੀਕਲ ਆ, ਜਿੰਨਾ ਤੁਸੀਂ ਛੱਡੀ ਜਾਓਗੇ ਉਹਨੂੰ ਪ੍ਰੈਕਟੀਕਲ ਹੋਈ ਜਾਊਗਾ। ਹੁਣ ਆਪਾਂ ਗੱਲ ਕਰਦੇ ਹਾਂ ਕਬੂਤਰਬਾਜੀ 'ਚ ਬਣੇ ਪਾਣੀ। ਬਣੇ ਪਾਣੀ ਹੈਗੇ ਆ ਬਾਈ ਕਈ ਪ੍ਰਕਾਰ ਦੇ ਬਣੇ ਪਾਣੀ। ਤੁਸੀਂ ਐਂ ਹਿਸਾਬ ਲਓ, ਹਰੇਕ ਬੰਦਾ ਅਲੱਗ ਅਲੱਗ ਆ, ਕਿਉਂ ਚੀਜ਼ਾਂ ਇੱਕੋ ਹੀ ਆ, ਕਿਸੇ ਦੀਆਂ ਦੋ ਚੀਜ਼ਾਂ ਘੱਟ ਪਾਈਆਂ, ਕਿਸੇ ਦੀਆਂ ਵੱਧ ਪਾਈਆਂ। ਕਬੂਤਰਬਾਜੀ ਜਿਹੜੀ ਬਣੇ ਪਾਣੀ ਵਾਲੀ ਆ, ਦੋ ਪ੍ਰਕਾਰ ਦੇ ਬਣੇ ਪਾਣੀ ਲੱਗਦੇ ਆ ਵੀਰੇ। ਇੱਕ ਲੱਗਦਾ ਹਰਡ ਨਾਲ ਬਣਿਆ ਪਾਣੀ, ਇੱਕ ਲੱਗਦਾ ਰਸੌਂਤ ਨਾਲ। ਇਹ ਦੋ ਖੇਡਾਂ ਗੀਆਂ। ਜਿਹੜਾ
ਇੱਕ ਬਾਬਾ ਜਿਹੜਾ ਉਹ ਆਲੂ ਬੁਖਾਰੇ ਆ ਕਹਿੰਦੇ, ਆਲੂ ਬੁਖਾਰੇ ਵਾਲੀ ਖੇਡ ਤੇ ਉਹ 'ਚ ਤੇ ਪਾਣੀ ਵਾਲੀ ਖੇਡ 'ਚ ਕਿੰਨਾ ਕੁ ਫਰਕ ਆ, ਅੰਤਰ?
ਹਾਂ ਬਾਈ, ਕੋਈ ਫਰਕ ਨਹੀਂ ਯਾਰ।
ਹੂੰ
ਆਲੂ ਬੁਖਾਰਾ ਥੋੜ੍ਹਾ ਜਿਹਾ ਲੋਚ ਲਾ ਲੈਂਦੇ ਆ ਲੋਕ, ਜਿਹੜਾ ਖਿਡਾਰੀ ਬੰਦਾ ਉਹ ਤਾਂ ਲਾ ਕੇ ਜਿੱਤ ਲੈਂਦਾ, ਜਿਹੜਾ ਮੇਰੇ ਵਰਗਾ ਕੋਈ ਅਨਾੜੀ ਆ ਉਹ ਹਾਰ ਜਾਂਦਾ।
ਹੂੰ
ਇਹ ਗਾੜੇ ਪਤਲੇ ਦਾ ਬਹੁਤ ਵੱਡਾ ਮੈਟਰ ਹੈ ਇਹ 'ਚ ਬਾਈ। ਜੇ ਮਾੜਾ ਜਿਹਾ ਵੀ ਗਾੜਾ ਲੱਗ ਗਿਆ ਤਾਂ ਵੀ ਹਾਰ ਜਾਣਾ ਤੁਸੀਂ। ਕਬੂਤਰ ਨੂੰ ਆਲੂ ਬੁਖਾਰਾ ਮਚਾਉਂਦਾ ਹੀ ਆ ਬਾਈ, ਅੰਦਰੋਂ ਕਬੂਤਰ ਨੂੰ ਮਚਾ ਦਿੰਦਾ, ਪੇਟੀ ਜਾਮ ਕਰ ਦਿੰਦਾ ਕਬੂਤਰ। ਉਹ ਆਪਣੇ ਲਾਉਣ ਦਾ ਕਾਰਨ ਹੁੰਦਾ ਜਿਹੜੀ ਪੇਟੀ ਜਾਮ ਕਰਦਾ। ਲਾਉਣ ਦੇ ਬਾਹਲੇ ਢੰਗ ਆ, ਤਰੀਕੇ ਆ ਇਹਦੇ। ਜੇ ਆਲੂ ਬੁਖਾਰਾ ਤਰੀਕੇ ਨਾਲ ਲਾ ਲਿਆ ਤੁਸੀਂ, ਸਹੀ ਉਹਨੂੰ ਮੈਟਰ ਕਰ ਵੀ ਪਤਲਾ ਕਰ ਲਿਆ ਜਿੰਨਾ ਕਬੂਤਰ ਨੂੰ ਚਾਹੀਦਾ, ਦੋ ਤਿੰਨ ਚੀਜ਼ਾਂ ਇਹ 'ਚ ਹੋਰ ਪੈਂਦੀਆਂ, ਉਹ ਵੀ ਤੁਹਾਨੂੰ ਆਪਾਂ ਬਾਜ਼ੀਆਂ ਵੇਲੇ ਦੱਸਾਂਗੇ, ਕੋਈ ਚੱਕਰ ਨਹੀਂ, ਜਮਾਂ ਖੁੱਲ੍ਹ ਕੇ ਦੱਸਾਂਗੇ ਯਾਰ। ਜਿਹੜੇ ਬੰਦੇ ਆਪਣੇ ਨਾਲ ਜੁੜਨਗੇ ਨਾ ਆਪਣੇ ਭਰਾ, ਅਤੇ ਆਪਾਂ ਨੂੰ ਫੋਨ ਕਰ ਲਿਓ, ਨੰਬਰ ਦੇਵਾਂਗੇ, ਜਮਾਂ ਖੁੱਲ੍ਹ ਕੇ ਕਬੂਤਰਬਾਜੀ ਵੇਲੇ ਤੁਹਾਨੂੰ ਸਾਰਾ ਕੁਝ ਦੱਸਾਂਗੇ। ਭੋਰਾ ਲੁੱਕ ਨਹੀਂ ਰੱਖਦੇ, ਫੁੱਲ ਸਪੋਰਟ ਕਰਾਂਗੇ ਨਵੇਂ ਮੁੰਡਿਆਂ ਦੀ। ਖਿਡਾਰੀਆਂ ਨੂੰ ਤਾਂ ਬਾਈ ਪਤਾ ਹੀ ਆ, ਆਪਾਂ ਨਵੇਂ ਮੁੰਡਿਆਂ ਕਰਕੇ ਇਹ ਵੀਡੀਓ ਪਾਉਂਦੇ ਹਾਂ, ਖਿਡਾਰੀਆਂ ਨੂੰ ਤਾਂ ਹੁਣ ਪਤਾ ਹੀ ਆ, ਸਾਰਾ ਪਤਾ ਹੀ ਹੈ ਯਾਰ, ਹੈ ਨਾ।
ਆ ਪੁਰਾਣੇ ਬੰਦਿਆਂ ਨੂੰ ਤਾਂ ਸਾਰਿਆਂ ਨੂੰ ਪਤਾ ਹੈਗਾ ਵੀ ਜਿਹੜੇ ਨਵੇਂ ਮੁੰਡੇ ਆ ਗਏ ਭੜਕੇ ਫਿਰਦੇ ਆ, ਅਗਲਾ ਕਹਿੰਦਾ ਵੀ ਆਪਾਂ ਹਾਂ, ਉਹਨਾਂ ਬਾਰੇ ਕੋਈ ਜੇ ਕੋਈ ਸੁਝਾਅ ਦੇਣਾ ਚਾਹੁੰਦੇ ਆ ਤੁਸੀਂ?
ਨਵੇਂ ਮੁੰਡੇ ਆਪਾਂ ਉਹਨਾਂ ਦੀ ਸਪੋਰਟ ਕਰਦੇ ਹਾਂ। ਆਪਾਂ ਬਹੁਤ ਬਾਜ਼ੀਆਂ ਛੱਡੀਆਂ ਬਾਈ, ਪਾਣੀਆਂ 'ਤੇ ਵੀ ਛੱਡੀਆਂ, ਆਲੂ ਬੁਖਾਰੇ 'ਤੇ ਵੀ ਛੱਡੀਆਂ, ਪਰ ਨਵੇਂ ਮੁੰਡੇ ਨੂੰ ਹਾਲੇ ਮੈਂ ਕਹਿੰਦਾ ਵੀ ਕਿਸੇ ਮਗਰ ਲੱਗ ਕੇ ਆਲੂ ਬੁਖਾਰਾ ਨਾ ਲਾਇਆ ਕਰੋ, ਚੁੱਪ ਕਰਕੇ ਬਣੇ ਪਾਣੀ 'ਚ ਛੱਡ ਲਿਆ ਕਰੋ, ਕਬੂਤਰ ਤੁਹਾਡੇ ਉੱਡਣਗੇ। ਬਸ ਯਾਰ ਜਦੋਂ ਲੋ ਪੈਂਦੀ ਆ, ਹਰੇਕ ਮੁੰਡਾ ਟੈਂਪਰੇਚਰ ਦੇਖਣ ਜਾਣਦਾ ਗਾ, ਲੋ ਪੈਂਦੀ ਹੈਗੀ ਉਦੋਂ ਤੁਸੀਂ ਇਹ ਸਮਝ ਲਓ ਵੀ ਕਬੂਤਰ ਨੂੰ ਗੇੜਿਆਂ ਤੋਂ ਸੈੱਟ ਕਰਨ ਲੱਗ ਜਾਓ ਆਪਦੇ।
ਪੂਰੀ ਗਰਮੀ ਲੋ ਚ ਲੱਗਦਾ ਇਹ।
ਫੁੱਲ ਲੋਚ ਆਲੂ ਬੁਖਾਰਾ, ਆਲੂ ਬੁਖਾਰਾ ਤਾਂ ਯਾਰ ਤਰਤਾਲੀ ਚੁਤਾਲੀ ਪਲੱਸ ਤੋਂ ਬਾਅਦ ਹੀ ਲੱਗਦਾ ਲੱਗਦਾ ਯਾਰ।
ਕਿੰਨਾ ਟੈਂਪਰੇਚਰ ਹੁੰਦਾ ਉਦੋਂ ਵੀ? ਹਾਂ, ਉਦੋਂ ਲੱਗਦਾ।
ਮੇਰੀ ਗੱਲ ਸੁਣੋ, ਆਲੂ ਬੁਖਾਰਾ ਨਾ ਜਿਹੜੀ ਚੀਜ਼ ਆ, ਲਾਉਣ ਦਾ ਤਰੀਕਾ ਚਾਲੀ ਟੈਂਪਰੇਚਰ 'ਚ ਵੀ ਲਾ ਲਾ। ਇਹ ਲਾਉਣ ਦਾ ਤਰੀਕਾ ਟਾਈਮ ਕਰਨ, ਕਬੂਤਰ ਟਾਈਮ ਕਰ ਜਾਂਦਾ ਇਹਦੇ ਨਾਲ, ਸੌਖਾ ਟਾਈਮ ਕਰ ਜਾਂਦਾ ਕਬੂਤਰ, ਤਾਕਤ ਦਿੰਦਾ ਇਹ ਦਿਲ ਨੂੰ ਵੀ ਦਿੰਦਾ, ਐਨਰਜੀ ਦਿੰਦਾ ਕਬੂਤਰ ਨੂੰ। ਕੋਈ ਆ ਲਾਉਣ ਦਾ ਸਹੀ ਤਰੀਕਾ ਚਾਹੀਦਾ ਯਾਰ ਕਬੂਤਰ ਦਾ ਬਸ।
ਬਸ ਕੋਈ ਬੰਦੇ ਨੂੰ ਲਾਉਣ ਦਾ ਸਹੀ ਤਰੀਕਾ ਪਤਾ ਲੱਗ ਜੇ। ਹੂੰ।
ਆਲੂ ਬੁਖਾਰਾ ਲੱਗਦਾ ਯਾਰ, ਆਪਾਂ ਹਿੰਟ ਦੇ ਦਿੰਦੇ ਹਾਂ ਤੁਹਾਨੂੰ, ਜਿਹੜਾ ਕਬੂਤਰ ਜਦੋਂ ਪੇਟੀਓਂ ਖਾਲੀ ਆ, ਬਾਹਲਾ ਥੱਲੇ ਛੱਡਿਆ ਹੋਇਆ ਆਲੂ ਬੁਖਾਰਾ, ਉਹ 'ਤੇ ਕੰਮ ਕਰਦਾ।
ਹੂੰ।
ਵੱਧ ਬਦਾਮਾਂ ਵਾਲੇ ਨੂੰ ਆਲੂ ਬੁਖਾਰਾ ਕੰਮ ਨਹੀਂ ਕਰਦਾ ਵੀਰੇ। ਜਿਹੜੇ ਖਿਡਾਰੀ ਬੰਦੇ ਆ, ਉਹ ਤਾਂ ਬਦਾਮ ਵੀ ਨਹੀਂ ਦਿੰਦੇ ਯਾਰ, ਤੜਕੇ ਉੱਠ ਕੇ ਸਿੱਧਾ ਆਲੂ ਬੁਖਾਰੇ ਦੇ ਜਾਂਦੇ ਆ ਜਦੋਂ ਲੋ ਚੱਲਦੀ ਆ।
ਠੀਕ ਹੈ। ਹੂੰ।
ਇੱਕ ਲੋਕ ਕਹਿੰਦੇ ਹੁਣ ਵੀ ਖੇਡ ਵੱਧ ਗਈ, ਖੇਡ ਵੱਧ ਗਈ, ਖੇਡ ਨਹੀਂ ਵਧੀ ਬਈ, ਉਨੀ ਗਰਮੀ ਨਹੀਂ ਪੈਂਦੀ। ਦੋ ਹਜ਼ਾਰ ਤੇਈ 'ਚ ਗਰਮੀ ਪਈ ਆ ਲਗਾਤਾਰ ਵੀਹ ਪੱਚੀ ਦਿਨ, ਉਦੋਂ ਕਿਹਦੇ ਕਬੂਤਰ ਨੇ ਲੋ 'ਚ ਸੱਤ ਵਜਾ ਤੇ ਕਬੂਤਰ ਸੱਤ ਵਜਾਉਂਦੇ ਆ ਵੀਰੇ। ਜੇ ਹਿਊਮਿਡਿਟੀ ਵੱਧ ਜਾਂਦੀ ਹੈਗੀ, ਵੱਟ ਜਿਹਾ ਨਹੀਂ ਹੋ ਜਾਂਦਾ, ਲੋ ਬੰਦ ਹੋ ਜਾਂਦੀ ਆ, ਉਹ 'ਚ ਆਲੂ ਬੁਖਾਰਾ ਬਹੁਤ ਕੰਮ ਕਰਦਾ। ਜੇ ਤੁਹਾਡੇ ਦੋ ਬਦਾਮ ਦਿੱਤੇ ਹੋਏ ਆ, ਦੋ ਨਲਕੀਆਂ 'ਚ ਇੱਕ ਆਲੂ ਬੁਖਾਰਾ ਲਾ ਦਿਓ ਬਾਰਾਂ ਇੱਕ ਵਜੇ ਉਹਨੂੰ, ਅਤੇ ਉਦੋਂ ਬਾਅਦ ਪਾਣੀ ਦੇ ਚੱਲੋ ਦਸ ਦਸ ਐਮ ਐਲ, ਠੰਡਾ ਨਹੀਂ ਦੇਣਾ, ਤੌੜੇ ਦਾ ਦੇਣਾ। ਅਤੇ ਰਾਤ ਨੂੰ ਤੁਸੀਂ ਉਹਨੂੰ ਜਦੋਂ ਤੁਹਾਨੂੰ ਪਤਾ ਲੱਗ ਗਿਆ, ਬਿੱਠ ਦੇਖਣੀ ਆ ਯਾਰ, ਮੇਨ ਗੱਲ ਜਿਹੜਾ ਬੰਦਾ ਬਿੱਠ ਦੇਖਣ ਸਿੱਖ ਗਿਆ ਕਬੂਤਰ ਦੀ, ਉਹ ਕਬੂਤਰਬਾਜ਼ ਬਣ ਗਿਆ। ਸਾਹਮਣੇ ਵੀ ਕਬੂਤਰ ਜਿਹੜਾ ਬਿੱਠ ਸਮਝ ਗਿਆ ਨਾ, ਉਹ ਕਬੂਤਰਬਾਜ਼ ਬਣ ਗਿਆ। ਬਿੱਠ ਦੇਖ ਕੇ ਪਾਣੀ ਲੱਗਦਾ ਬਣਿਆ, ਕੋਈ ਟਾਈਮ ਨਹੀਂ ਬਣੇ ਪਾਣੀ ਦਾ ਬਾਈ। ਛੇ ਵਜੇ ਵੀ ਲਾਉਣਾ ਪੈ ਸਕਦਾ, ਰਾਤ ਨੂੰ ਦੋ ਵਜੇ ਵੀ ਲਾਉਣਾ ਪੈ ਸਕਦਾ, ਇਹ ਤੁਸੀਂ ਬਿੱਠ ਦੇਖ ਕੇ ਲਾਉਣਾ।
ਤੁਹਾਡੇ ਕੋਲੇ ਤੁਹਾਡੇ ਕੋਲੇ ਕੈ ਪ੍ਰਕਾਰ ਦੀਆਂ ਖੇਡ ਆ ਗਈ?
ਆਪਣੇ ਕੋਲ ਤਾਂ ਪਰਮਾਤਮਾ ਨੇ ਯਾਰ ਇਹੋ ਜਿਹੇ ਬੰਦੇ ਮਿਲਾਏ ਆ ਵੀ ਸਾਰਾ ਕੁਛ ਹੀ ਮਿਲ ਗਿਆ ਆਪਾਂ ਨੂੰ। ਆਪਾਂ ਨੂੰ ਬਾਈ ਕਬੂਤਰਬਾਜ਼ੀ 'ਚ ਲਿਆਉਣ ਵਾਲਾ ਸਾਡੇ ਪਿੰਡੋਂ ਬਾਈ ਦਰਸ਼ਨ ਆ, ਜਿਹਨੇ ਆਪਾਂ ਨੂੰ ਕਬੂਤਰਬਾਜ਼ੀ ਦੀ ਖੇਡ ਦੱਸੀ ਆ। ਸਤਿਕਾਰਯੋਗ ਸਾਡਾ ਵੱਡਾ ਭਰਾ ਸਾਡੇ ਪਿੰਡੋਂ ਹੀ, ਪੁਰਾਣੇ ਪਲੇਅਰ ਉਹਨਾਂ ਨੂੰ ਜਾਣਦੇ ਆ, ਬਹੁਤ ਚੰਗੀਆਂ ਬਾਜ਼ੀਆਂ ਛੱਡਦੇ ਸੀ ਉਹਨਾਂ ਦੀ। ਇਹ ਯਾਦਵਿੰਦਰ ਸਿੰਘ ਪੀਰਕੋਟ, ਵਿੱਕੀ ਰਾਜਵਿੰਦਰ ਸਿੰਘ ਗਾਮੀਆਣਾ, ਹਾਕਮ ਬਾਬਾ ਜੀ ਵੱਲੋਂ, ਉਹਨਾਂ ਨਾਲ ਬਾਜ਼ੀਆਂ ਛੱਡੀਆਂ ਹੋਈਆਂ। ਪੁਰਾਣੇ ਖਿਡਾਰੀ ਆ, ਬਹੁਤ ਚੰਗੀਆਂ ਬਾਜ਼ੀਆਂ। ਬਾਈ ਤੇਜਿੰਦਰ ਸਿੰਘ ਭੋਲੀ ਅਤੇ ਬਾਈ ਦਰਸ਼ਨ ਇਕੱਠੇ ਬਾਜ਼ੀਆਂ ਛੱਡਦੇ ਸੀਗੇ। ਚੌ ਵਾਲਾ ਭੋਲਾ ਹੁੰਦਾ ਸੀ, ਉਹਦਾ ਬਹੁਤ ਯੋਗਦਾਨ ਆਪਾਂ ਨੂੰ ਕਬੂਤਰਬਾਜ਼ੀ 'ਚ ਖੇਡ ਦੱਸਣ ਦਾ ਬਾਈ।
ਜਿਹੜੇ ਬਾਬਾ ਜੀ ਦੋ ਤਰ੍ਹਾਂ ਦੇ ਪਾਣੀ ਕਹਿ ਜਾਂਦੇ ਆ, ਜਿਵੇਂ ਬਣਿਆ ਪਾਣੀ।
ਪਾਣੀ ਤਾਂ ਬਾਈ ਬਾਹਲੇ ਤਰ੍ਹਾਂ ਦੇ ਆ, ਦੋ ਤਰ੍ਹਾਂ ਦੇ ਨਹੀਂ ਤੈਨੂੰ ਦੱਸੀ ਜਾਂਦਾ, ਕੋਈ ਦੋ ਖੇਡਾਂ ਦੋ ਚੀਜ਼ਾਂ ਵੱਧ ਪਾਈ ਬੈਠਾ, ਕੋਈ ਘੱਟ ਪਾਈ ਬੈਠਾ। ਇੱਕ ਭਸਮਾ ਭੁਸਮਾ ਮਗਰ ਨਾ ਪਾਓ ਵੀਰੇ, ਜਮਾਂ ਨਾ ਪਾਓ।
ਤੁਹਾਡੇ ਕੋਲੇ ਤੁਹਾਡੇ ਕੋਲੇ ਜਿਹੜਾ ਤੁਹਾਡਾ ਪਾਣੀ ਆ, ਇਹ ਕਿਹ ਕੁ ਚੀਜ਼ਾਂ ਦਾ ਸਮਾਨ?
ਸਾਡੇ ਕੋਲ ਤਾਂ ਯਾਰ ਤੇਰਾਂ ਕੁ ਚੀਜ਼ਾਂ ਦਾ ਪਾਣੀ ਆ, ਇੱਕ ਸੱਤ ਕੁ ਦਾ ਪਾਣੀ ਤਾਂ ਦਸ ਲਿਖੇ ਪਏ ਆ।
ਠੀਕ ਹੈ ਜੀ। ਹੂੰ।
ਜਗੇ ਵਾਲੇ ਗੋਗੜ ਵਾਲਾ ਪਾਣੀ ਆਪਣੇ ਕੋਲ ਉੱਨੀ ਚੀਜ਼ਾਂ ਦਾ।
ਠੀਕ ਹੈ ਜੀ।
ਗੋਗੜ ਨੂੰ ਪੁਰਾਣੇ ਖੜੀ ਤਾਂ ਸਾਰੇ ਜਾਣੇ, ਨਵੇਂ ਮੁੰਡੇ ਨਾਂ ਸੁਣਿਆ ਹੀ ਹੋਊਗਾ ਗੋਗੜ ਜਗੇ ਵਾਲਾ, ਬਹੁਤ ਤਗੜਾ ਪਲੇਅਰ ਆ ਬਾਈ, ਉਹਦਾ ਪਾਣੀ ਵੀ ਲਿਖਿਆ ਪਿਆ ਆਪਣੇ ਕੋਲੇ। ਉੱਨੀ ਚੀਜ਼ਾਂ ਦਾ ਪਾਣੀ ਆ।
ਉਹ ਤਾਂ ਇਹੋ ਜਿਹਾ ਪਾਣੀ ਆ ਯਾਰ, ਤੂੰ ਕਬੂਤਰ ਨੂੰ ਅੱਠ ਬਦਾਮ ਦੇ ਦੇ, ਅੱਠ ਬਦਾਮ ਵੀ ਦੋ ਵਜੇ ਤੈਨੂੰ ਸਾਫ਼ ਹੋਊਗਾ ਜੇ ਤੜਕੇ ਲਾ ਤੇ ਸਾਹਮਣੇ ਨੂੰ। ਜਿਹੜੇ ਬਣੇ ਪਾਣੀ ਵਾਲੀ ਖੇਡ ਤੁਹਾਨੂੰ ਆਪਾਂ ਥੋੜ੍ਹਾ ਜਿਹਾ ਹਿੰਟ ਦੇ ਦਿੰਦੇ ਹਾਂ ਭਰਾਵੋ।
ਨਵੇਂ ਮੁੰਡਿਆਂ ਨੂੰ ਦੱਸ ਦਿਓ, ਪੁਰਾਣੇ ਬੰਦਿਆਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੈ ਇਹ ਪਾਣੀ ਦਾ।
ਆਹ ਨਵੇਂ ਮੁੰਡਿਆਂ ਨੂੰ ਆਪਾਂ ਦੱਸ ਦਿੰਦੇ ਹਾਂ। ਇੱਕ ਤਾਂ ਬਣਿਆ ਪਾਣੀ ਲੱਗਦਾ ਸਾਹਮਣੇ ਵਾਲੇ ਦਿਨ ਤੜਕੇ ਚਾਰ ਵਜੇ, ਇੱਕ ਖੇਡ ਆ ਜਿਹੜੀ ਇਹ ਰਸੌਂਤ ਵਾਲੀ ਖੇਡ ਆ ਜਾਂਦੀ ਆ।
ਹਾਂ। ਅੱਛਾ ਜੀ। ਹੂੰ।
ਤੇ ਜਿਹੜੀ ਹੱਡ ਵਾਲੀ ਆ ਇਹ 'ਚ ਲੱਗਦਾ ਬਣਿਆ ਪਾਣੀ ਸਾਹਮਣੇ ਵੇ ਕਬੂਤਰ ਨੂੰ ਰਾਤ ਨੂੰ। ਉਹ ਤੁਹਾਨੂੰ ਦੱਸੀ ਉਹਨਾਂ ਦੇ ਦਿਮਾਗ ਨੇ ਦੱਸਣਾ ਵੀ ਪਾਣੀ ਕਦੋਂ ਲਾਉਣਾ। ਉਹ ਛੇ ਵਜੇ ਵੀ ਲਾ ਸਕਦੇ ਹੋ, ਰਾਤ ਨੂੰ ਬਾਰਾਂ ਵਜੇ ਵੀ, ਦੋ ਵਜੇ ਵੀ, ਉਹ ਤੁਸੀਂ ਬਿੱਠ ਦੇਖ ਕੇ ਲਾਉਣਾ। ਜੇ ਉਹ ਬਿੱਠ ਦੇਖ ਲਈ ਤੁਸੀਂ, ਬਸ ਕਬੂਤਰਬਾਜ਼ ਬਣ ਗਏ। ਤੇ ਹੋਰ ਆਪਾਂ ਗਾਹਾਂ ਹੋਰ ਵੀਡੀਓ ਪਾਇਆ ਕਰਾਂਗੇ ਵਧੀਆ। ਪਹਿਲਾਂ ਵਾਲੀ ਵੀਡੀਓ ਨੂੰ ਵਧੀਆ ਪਿਆਰ ਦਿੱਤਾ ਭਰਾਵੋ ਤੁਸੀਂ, ਤੇ ਯਾਰ ਉਹਨਾਂ ਸਬਸਕ੍ਰਾਈਬ ਨਹੀਂ ਕਰਿਆ ਜਿੰਨਾ ਵੀਡੀਓ ਨੂੰ ਪਿਆਰ ਦਿੱਤਾ। ਸਾਰੇ ਭਰਾ ਸਪੋਰਟ ਕਰਿਆ ਕਰੋ, ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰਿਆ ਕਰੋ। ਨਵੇਂ ਮੁੰਡਿਆਂ ਨੂੰ ਆਪਾਂ ਪਹਿਲਾਂ ਵੀ ਵਾਅਦਾ ਕਰਿਆ ਵੀ ਖੁੱਲ੍ਹ ਕੇ ਆਪਾਂ ਖੇਡ ਦੱਸਾਂਗੇ ਯਾਰ, ਆਪਣੇ ਨਾਲ ਜੁੜੋ। ਜੇ ਕੋਈ ਪੁੱਛਣਾ ਕਮੈਂਟ ਕਰੋ, ਆਪਣਾ ਨੰਬਰ ਕੁਛ ਵੀ ਪੁੱਛ ਸਕਦੇ ਹੋ।
ਜੇ ਕੋਈ ਤੁਹਾਡੇ ਨਾਲ ਨਵੇਂ ਮੁੰਡੇ ਜੁੜਨੇ ਹੋਣ, ਤੁਹਾਡੇ ਨਾਲ ਕੋਈ ਤੁਹਾਡਾ ਨੰਬਰ ਦੱਸ ਸਕਦੇ ਆ, ਦੇ ਸਕਦੇ ਆ,
ਧੰਨਵਾਦ। ਨੰਬਰ ਬਾਈ ਆਪਾਂ ਦੇ ਦਾਂਗੇ, ਕੋਈ ਗੱਲ ਨਹੀਂ, ਕਮੈਂਟ 'ਚ ਪੁੱਛ ਲੈਣ ਮੁੰਡੇ। ਤੇ ਆਪਣੇ ਨਾਲ ਜੁੜਨ ਉਹ ਬੰਦੇ, ਆਪਾਂ ਕਿਸੇ ਤੋਂ ਕੁਛ ਨਹੀਂ ਲੈਣਾ ਬਾਈ।
ਜਿਹਨੂੰ ਦਿਲੋਂ ਸ਼ੌਂਕ ਆ ਬਾਈ।
ਹੱਥ ਬੰਨ੍ਹ ਕੇ ਬੇਨਤੀ ਆ, ਦਿਲੋਂ ਸ਼ੌਂਕ ਆ, ਜਿਹੜਾ ਬੰਦਾ ਥੱਲੇ ਬਹਿ ਕੇ ਮਿਹਨਤ ਕਰਦਾ, ਥੱਲੇ ਬਹਿ ਕੇ ਉਡਾਉਂਦਾ, ਉਹ ਬੰਦੇ ਜੁੜਨ। ਹੁਣ ਐ ਨਹੀਂ, ਪਹਿਲਾਂ ਮੇਰੇ ਕਬੂਤਰ ਕਿਵੇਂ ਕਿਉਂ ਛੱਡੇ ਆ ਬਾਈ, ਤੋਰਾ ਫੇਰਾ ਰਹਿੰਦਾ ਕਿਤੇ ਬਰਨਾਲੇ, ਕਿਤੇ ਬਠਿੰਡੇ, ਕਿਤੇ ਮੌੜ। ਕਬੂਤਰ ਫਿਰਨੀ ਤੇ ਘਰ ਸੀਗਾ, ਥੱਲੜਾ ਬੰਦਾ ਜਿਹੜਾ ਜਿਹਦੇ ਸਿਰ ਤੇ ਛੱਡ ਕੇ ਜਾਂਦਾ ਸੀ, ਉਹ ਨਹੀਂ ਲੋਟ ਆਉਂਦਾ, ਉਹ ਉਨੀ ਸਮਾਈ ਨਹੀਂ, ਕੇਅਰ ਨਹੀਂ ਕਰਦਾ। ਕਬੂਤਰ ਉਡਾਓ ਯਾਰ ਆਪ ਥੱਲੇ ਬਹਿ ਕੇ। ਕਬੂਤਰ ਬਾਈ ਚ ਬੰਦਿਆਂ ਨਾ ਹੀ ਉਹਦਾ ਬਣੂਗਾ ਜਿਹੜਾ ਥੱਲੇ ਆਪ ਬਹਿ ਕੇ ਉਡਾਉਂਦਾ। ਜਿਹੜਾ ਬੰਦਾ ਉਡਾਉਂਦਾ ਉਹੀ ਕਬੂਤਰ ਸਾਹਮਣੇ। ਹੁਣ ਮੈਨੂੰ ਤੇਰੇ ਕਬੂਤਰਾਂ ਬਾਰੇ ਕੀ ਪਤਾ ਬਈ ਕਿੰਨੇ ਬਦਾਮ ਖਾਂਦਾ, ਕਿਵੇਂ ਖਾਂਦਾ, ਇਹ ਬਹੁਤ ਵੱਡੀ ਗੱਲ ਆ ਗਈ। ਆਪਾਂ ਚੱਕ ਕੇ ਫਲਾਣੇ ਨੂੰ ਕਬੂਤਰ ਫੜਾਏ ਹੁੰਦੇ ਆ, ਉਹਨੂੰ ਕੀ ਪਤਾ ਗਾ। ਜਾਂ ਉਹ ਬੰਦਾ ਤੁਹਾਡੇ ਕਈ ਘਰੇ ਬਾਰੀਆਂ ਤੇ, ਕਈ ਦੋ ਤਿੰਨ ਬਾਰੀਆਂ ਤੇ ਕਬੂਤਰ ਦੇ ਥੱਲੇ ਆਇਆ ਹੋਵੇ ਬੰਦਾ, ਜਿਹੜੇ ਨੇ ਕਬੂਤਰ ਸਾਂਭਣਾ, ਉਹਨੂੰ ਪਤਾ ਹੋਵੇ ਭੁੱਖ ਤੇ ਇਹਦਾ। ਇੱਕ ਬਹੁਤ ਤੁਹਾਨੂੰ ਦਿਮਾਗ ਵਾਲੀ ਗੱਲ, ਤੁਹਾਡੇ ਕਬੂਤਰ ਉੱਡ ਕੇ ਆਉਂਦੇ ਆ ਨਾ, ਤੁਹਾਨੂੰ ਉਹੀ ਦੱਸ ਦਿੰਦੇ ਆ ਵੀ ਉਹ ਥੱਲੇ ਉੱਡਣਗੇ ਜਾਂ ਉੱਚੇ ਉੱਡਣਗੇ। ਜਿਹੜਾ ਕਬੂਤਰ ਘਰੇ ਰਿਹਾਇਸ਼ ਲੈ ਕੇ ਉੱਡਦਾ ਬਾਈ, ਉਹ ਥੋੜ੍ਹਾ ਜਿਹਾ ਉੱਚਾ ਉੱਡ ਜਾਂਦਾ। ਜਿਹੜੇ ਨੂੰ ਖਾਲੀ ਕਰਕੇ ਉਹ ਛੱਡਦੇ ਹੋ ਤੁਸੀਂ ਤੇ ਉੱਡ ਕੇ ਆਉਂਦੇ ਏਡੇ ਏਡੇ ਹਲਕ ਟੱਡੇ ਹੁੰਦੇ ਆ, ਸਮਝ ਲਓ ਤਾਂ ਨਾ ਮਾਤਰ ਹੀ ਆ। ਜੇ ਆਲੂ ਬੁਖਾਰੇ ਤੇ ਛੱਡਣਾ ਤਾਂ ਬਿਨਾਂ ਬਦਾਮਾਂ ਤੋਂ ਛੱਡਣਾ ਪਊ ਬਾਈ, ਉਹ ਸਿੱਧਾ ਆਲੂ ਬੁਖਾਰੇ ਲੱਗੂ ਉਹਨੂੰ। ਬਣੇ ਪਾਣੀ ਨਾਲ ਲੱਗ ਜਾਊ ਉਹਨੂੰ, ਦੋ ਲਾ ਲਓ, ਢਾਈ ਲਾ ਲਓ, ਡੂਢ ਲਾ ਲਓ, ਉਹ ਦਿਨ ਦੇ ਹਿਸਾਬ ਨਾਲ ਤੁਹਾਨੂੰ ਸਾਰਾ ਕੁਝ ਦੱਸਾਂਗੇ। ਧੰਨਵਾਦ ਬਾਈ ਸਾਰੇ ਭਰਾਵਾਂ ਦਾ,
ਸਾਰੇ ਭਰਾਵਾਂ ਦਾ ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਤੇ ਆਪਣੇ ਨਾਲ ਜੁੜੋ ਬਾਈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ ਯਾਰ। ਕਬੂਤਰ ਵਾਲੇ ਭਰਾ ਆਪਣੇ ਚੈਨਲ ਨੂੰ ਬਹੁਤ ਪਿਆਰ ਦਿੱਤਾ ਪਹਿਲਾਂ ਵਾਲੀ ਵੀਡੀਓ ਨੂੰ, ਤੇ ਉਹ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਬਾਈ ਸਾਰੇ।